ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਸ਼ਨਪੁਰਾ ਪਹੁੰਚੇ ਸੀ ਜੀ, ਧਰਮਕੋਟ ਤੋਂ ਕਰੀਬ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਪਿੰਡ ਇਹ। ਤੇ ਬਾਈ ਨਾਲ ਕਰੀਬ ਮਹੀਨਾ ਕੁ ਪਹਿਲਾਂ ਗੱਲ ਹੋਈ ਸੀ। ਬਾਈ ਦੀ ਇਹ ਗਾਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ ਜੀ, ਤੁਹਾਨੂੰ ਵੀਡੀਓ ਮੈਂ ਬਾਅਦ ਚ ਜਦੋਂ ਵੀਡੀਓ ਸਾਰੀ ਬਣ ਗਈ ਉਹਦੇ ਬਾਅਦ ਚ ਆਪਾਂ ਵੀਡੀਓ ਤੁਹਾਨੂੰ ਉਹ ਦਿਖਾਵਾਂਗੇ ਜੀ। ਇਹ ਵੀਡੀਓ 'ਚ ਮੈਂ ਅਪਲੋਡ ਕਰੂੰਗਾ, ਤੁਸੀਂ ਉਹ ਵੀਡੀਓ ਦੇਖਿਓ ਜੇ ਗਾਂ ਦੇ ਹਾਲਾਤ ਉਦੋਂ ਕੀ ਸੀਗੇ ਜੀ। ਤੇ ਇਹਦੇ ਗਲੈਂਡ ਬਣ ਗਏ ਸੀਗੇ ਜੀ ਉਦੋਂ, ਤੇ ਬਹੁਤ ਮਾੜੇ ਹਾਲਾਤ ਸੀਗੇ, ਉੱਠਣੋਂ ਵੀ ਰਹਿ ਗਈ ਸੀ ਗਾਂ। ਤੇ ਉੱਠਦੀ ਵੀ ਦੋ ਵਾਰੀ ਜ਼ੋਰ ਲਾ ਕੇ, ਬਾਈ ਕਹਿੰਦਾ ਵੀ ਪੂਰਾ ਜ਼ੋਰ ਲਾ ਕੇ ਉੱਠਦੀ ਸੀਗੀ। ਤੇ ਮਿੱਟੀ, ਚਲੋ ਇਹਨਾਂ ਦੇ ਕੱਚਾ ਥਾਂ ਹੈ ਨਹੀਂਗਾ ਜੀ, ਤੇ ਨਹੀਂ ਪਸ਼ੂ ਮਿੱਟੀ ਖਾਣ ਲੱਗ ਜਾਂਦਾ ਹੁੰਦਾ ਇਹ ਕੰਡੀਸ਼ਨ 'ਚ, ਠੀਕ ਆ। ਦਿਨੋਂ ਦਿਨ ਘਟਦੀ ਜਾ ਰਹੀ ਸੀ ਗਾਂ। ਜਦੋਂ ਬਾਈ ਨੇ ਗਾਂ ਲਈ ਆ ਉਦੋਂ ਦੀ ਵੀਡੀਓ ਮੈਨੂੰ ਦਿਖਾਈ ਆ। ਉਦੋਂ ਕੀ ਸੀ ਬਾਈ, ਕਿੰਨਾ ਦੁੱਧ ਦੇ ਰਹੀ ਸੀ ਉਦੋਂ ਗਾਂ?
ਉਹ ਤਾਂ ਵੀਹ ਦੇ ਪਲੱਸ ਸੀਗਾ ਜੀ।
ਅੱਛਾ, ਵੀਹ ਪਲੱਸ ਦੁੱਧ ਸੀ।
ਹਾਂਜੀ ਹਾਂਜੀ।
ਠੀਕ ਆ। ਤੇ ਉਦੋਂ ਹੁਣ ਜਦੋਂ ਆਪਾਂ ਟ੍ਰੀਟਮੈਂਟ ਕੀਤਾ ਹੀ ਇਹਦਾ, ਉਦੋਂ ਪਹਿਲਾਂ ਕੀ ਹਾਲ ਸੀਗਾ ਗਾਂ, ਕੀ ਚੱਕਰ ਚੱਕਰ ਕੀ ਸੀਗਾ?
ਉਹ ਪਹਿਲਾਂ ਤਾਂ ਜੀ ਇਹ ਬੁਖਾਰ ਹੋਇਆ ਸੀਗਾ ਜੀ, ਉਦੋਂ ਬਾਅਦ ਕਮਜ਼ੋਰ ਬਹੁਤ ਹੋ ਗਈ, ਪੱਠੇ ਛੱਡ ਗਈ ਸੀ ਬਿਲਕੁਲ ਹੀ।
ਹਾਂਜੀ, ਠੀਕ ਹੈ ਜੀ।
ਤੇ ਫਿਰ ਇਹ ਥੋੜੇ ਦਿਨਾਂ ਬਾਅਦ ਆ ਮਿੱਟੀ ਮੁੱਟੀ ਤਾਂ ਆਪਣੇ ਮੈਂ ਹੈ ਨਹੀਂ ਸੀਗੀ, ਜਾਂ ਕੰਧਾਂ ਬਹੁਤ ਖੁਰਚਦੀ ਸੀ, ਸੀਮੈਂਟ ਪੱਟ ਕੇ ਵਿੱਚੋਂ ਵਿਰਲਾਂ ਚੋਂ ਮਿੱਟੀ ਚੱਟਦੀ ਰਹਿੰਦੀ ਸੀ।
ਹਾਂਜੀ, ਠੀਕ, ਝੱਟਦੀ ਰਹਿੰਦੀ ਸੀ।
ਤੇ ਲੱਤਾਂ ਜੀਆਂ ਲਚਕਾਉਣ ਲੱਗ ਗਈ ਸੀ ਤੁਰਦੀ ਸੀ ਜਦੋਂ, ਤੇ ਇਹ ਕੁੱਠਦੀ ਵੀ ਐ ਦੋ ਤਿੰਨ ਵਾਰੀ ਜ਼ੋਰ ਲਾ ਕੇ ਮਸਾਂ ਹੀ ਸੀਗੀ ਜੀ।
ਠੀਕ ਹੈ,
ਤੇ ਪੱਠੇ ਬਿਲਕੁਲ ਹੀ ਛੱਡ ਗਈ ਸੀ, ਬਿਲਕੁਲ ਹੀ ਫੀਡ ਜਾਂ ਪੱਠੇ ਬਿਲਕੁਲ ਛੱਡ ਗਈ ਸੀ।
ਮਸਾਂ ਹੀ ਸੀਗੀ ਜੀ, ਜਮਾਂ ਹੀ ਛੱਡ ਗਈ ਸੀ। ਤੇ ਫਿਰ ਜਿਹੜਾ ਆਪਾਂ ਟ੍ਰੀਟਮੈਂਟ ਕਰਾਇਆ ਉਸ ਤੋਂ ਬਾਅਦ ਫਰਕ ਪਿਆ ਜੀ?
ਹਾਂਜੀ, ਉਦੋਂ ਬਾਅਦ ਫਰਕ ਪਿਆ ਜੀ। ਫਿਰ ਇਹ ਪਹਿਲਾਂ ਇਕੱਲਾ ਅਚਾਰ ਖਾਣ ਲੱਗ ਗਈ ਤੇ ਤੂੜੀ ਚ ਮਿਕਸ ਜੀ, ਫਿਰ ਹੌਲੀ ਹੌਲੀ ਫੀਡ ਖਾਣ ਲੱਗ ਗਈ, ਫਿਰ ਥੋੜੇ ਥੋੜੇ ਪੱਠੇ ਵੱਧਦੀ ਵੱਧਦੀ ਹੁਣ ਠੀਕ ਆ ਜੀ।
ਹਾਂਜੀ, ਹੁਣ ਠੀਕ ਹੈ ਜੀ। ਜਦੋਂ ਬਿਮਾਰ ਹੋਣ ਤੋਂ ਪਹਿਲਾਂ ਦੁੱਧ ਵੀਹ ਕਿਲੋ ਸੀਗਾ ਜੀ, ਤੇ ਜਦੋਂ ਆਪਾਂ ਟ੍ਰੀਟਮੈਂਟ ਕੀਤਾ ਕਿੰਨਾ ਕੁ ਦੁੱਧ ਸੀ ਉਦੋਂ?
ਹਾਂਜੀ ਕਾ ਹਾਂਜੀ, ਉਦੋਂ ਸੱਤ ਅੱਠ ਸੀਗਾ ਜੀ।
ਠੀਕ ਹੈ ਜੀ। ਫਿਰ ਦਸ ਤੋਂ ਮੁੜੀ ਹੈ ਜੀ, ਹੁਣ ਦਸ ਤਾਂ ਕਰਿਆ ਹੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ, ਦਸ ਕਰਿਆ ਜੀ।
ਹਾਂ, ਮੰਨ ਲਓ ਸਿਹਤ ਪੱਖੋਂ ਗਾਂ ਸਹੀ ਹੋ ਗਈ ਹੈ ਤੁਹਾਡੀ, ਵੀ ਹੁਣ ਕੋਈ ਮਿੱਟੀ ਨਹੀਂ, ਕੋਈ ਉੱਠਣ 'ਚ ਦਿੱਕਤ ਨਹੀਂ ਹਨਾ, ਸਹੀ ਹੋ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹਦੇ
ਤੁਰਦੀ ਵਧੀਆ, ਵੈਸੇ ਸੁਸਤ ਬਹੁਤ ਰਹਿੰਦੀ ਸੀ ਪਹਿਲਾਂ ਤਾਂ ਜੀ, ਗਾਲਾ ਗੂਲਾ ਬਹੁਤ ਘੱਟ ਕਰਦੀ ਵੈਸੇ।
ਅੱਛਾ ਅਨੀਮਿਕ ਸੀ ਨਾ ਜੀ। ਉਹ ਵੀਡੀਓ 'ਚ ਨਾ ਤੁਸੀਂ ਧਿਆਨ ਨਾਲ ਲੇਵਾ ਦੇਖਿਓ ਜੇ ਗਾਂ ਦਾ, ਮੈਂ ਤੁਹਾਨੂੰ ਪਾਉਂਗਾ ਲੇਵਾ ਉਹ 'ਚ ਜਮਾਂ।
ਹਾਂਜੀ।
ਚਲੋ ਵੈਸੇ ਵੀ ਇਹਦਾ ਲੇਵਾ ਚਿੱਟਾ ਆਪਾਂ ਕਹਿ ਸਕਦੇ ਹਾਂ, ਪਰ ਉਹ 'ਚ ਜਮਾਂ ਹੀ ਭਾਅ ਮਾਰਨ ਨੂੰ ਹਟ ਗਈ ਸੀ ਜੀ। ਤੇ ਸੂ ਵੀ ਚਿੱਟੀ ਹੋਈ ਪਈ ਸੀ ਗਾਂ ਦੀ। ਅੱਜ ਸੂ ਖੋਲ ਕੇ ਦੇਖੀ ਆ, ਸੂ ਵੀ ਅੱਗੇ ਨਾਲੋਂ ਫਰਕ ਪਿਆ। ਹਜੇ ਵੀ ਇਹ 'ਚ ਖੂਨ ਦੀ ਕਮੀ ਹੈਗੀ ਆ, ਤੇ ਪਰ ਇਹਦੇ ਗਲੈਂਡ ਬਣ ਗਏ ਸੀਗੇ ਜੀ। ਜੇ ਇਹਦੇ ਬੂਟਾਲੈਕਸ ਇੰਜੈਕਸ਼ਨ ਉਹਦੇ ਨਾ ਲੱਗਦਾ ਤਾਂ ਹਾਲਾਤ ਗਾਂ ਦੇ ਮਾੜੇ ਸੀ, ਕਿਉਂ ਉੱਠਣੋਂ ਰਹਿ ਗਈ ਸੀ ਗਾਂ, ਡੋਲੇ ਮਾਰਨ ਲੱਗ ਗਈ ਸੀ। ਜੇ ਨਾ ਮੰਨ ਕੇ ਚਲੋ ਆਪਾਂ ਬੂਟਾਲੈਕਸ ਲਾਉਂਦੇ ਜੀ, ਗਿਲਟੀਆਂ ਕਵਰ ਨਹੀਂ ਹੋਣੀਆਂ ਸੀ ਤੇ ਗਾਂ ਨੇ ਕੁਝ ਵੀ ਹੋ ਸਕਦਾ ਸੀ ਜੀ, ਬਈ ਗਾਂ ਡੈਥ ਵੀ ਹੋ ਸਕਦੀ ਸੀਗੀ, ਇੱਥੋਂ ਤੱਕ ਹਾਲਾਤ ਇਹਦੇ ਜਾ ਵੜੇ ਸੀਗੇ। ਤੇ ਪੰਜ ਸੱਤ ਦਿਨਾਂ ਤੋਂ ਬਾਈ ਟ੍ਰੀਟਮੈਂਟ ਕਰਾ ਰਿਹਾ ਸੀ, ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਵੀਡੀਓ ਭੇਜੋ ਤੁਸੀਂ, ਤੇ ਆਪਾਂ ਟ੍ਰੀਟਮੈਂਟ ਇਹਨਾਂ ਨੂੰ ਦੱਸਤਾ ਸੀ ਜੀ। ਗਾਂ ਰੱਬ ਦੀ ਕਿਰਪਾ ਨਾਲ ਅੱਜ ਸਹੀ ਹੈ। ਚਲੋ ਦੁੱਧ ਹੈ, ਦੁੱਧ ਤੇ ਤਾਂ ਆ ਹੀ ਜਾਣਾ ਜੀ। ਦੇਖੋ ਪਸ਼ੂ ਬਿਮਾਰ ਹੋਇਆ, ਟਾਈਮ ਲੱਗੂਗਾ, ਦੁੱਧ ਤੇ ਗਾਂ ਆ ਜਾਊਗੀ, ਪਰ ਗਾਂ ਦੀ ਜਾਨ ਬਚ ਗਈ ਹੈ, ਸਹੀ ਹੈ ਹੁਣ। ਤੇ ਇੱਕ ਇਹਦੇ ਅੰਦਰ ਇਨਫੈਕਸ਼ਨ ਸੀਗੀ ਜੀ, ਅੱਜ ਦਵਾਈ ਭਰੀ ਹੈ, ਤਾਂ ਹੀ ਇਹ ਥੋੜਾ ਥੋੜਾ ਗੋਹਾ ਕਰਦੀ ਰਹਿੰਦੀ ਹੈ, ਜ਼ੋਰ ਲਾਉਂਦੀ ਰਹਿੰਦੀ ਹੈ ਗਾਂ, ਠੀਕ ਹੈ। ਉਦੋਂ ਹੋ ਸਕਦਾ ਕੋਈ ਜੇਰ ਦੀ ਦਿੱਕਤ ਹੋਵੇ, ਤੇ ਗਾਂ 'ਚ ਇਨਫੈਕਸ਼ਨ ਵੀ ਸੀਗੀ। ਇੱਕ ਦਿਨ ਅੱਜ ਦਵਾਈ ਭਰਤੀ ਹੈ, ਬਾਈ ਨੂੰ ਕਿਹਾ ਵੀ ਇੱਕ ਦਿਨ ਹੋਰ ਭਰ ਜੂਗਾ ਮੁੰਡਾ।
ਠੀਕ ਹੈ, ਤੇ ਸਹੀ ਹੋ ਜੂਗੀ ਗਾਂ ਜੀ। ਤੇ ਗਾਂ ਤੇ ਫਰਕ ਅੱਗੇ ਨਾਲੋਂ ਬਹੁਤ ਪੈ ਗਿਆ ਬਾਈ। ਨਹੀਂ ਫਰਕ ਪਿਆ ਨਾ ਪੂਰਾ ਹੀ?
ਹਾਂਜੀ ਹਾਂਜੀ, ਬਹੁਤ ਫਰਕ ਆ ਜੀ।
ਮੰਨ ਲਓ ਅੱਗੇ ਨਾਲੋਂ ਸੱਤਰ ਪਰਸੈਂਟ ਫਰਕ ਹੈਗਾ ਨਾ?
ਹਾਂਜੀ, ਹੈਗਾ ਹੀ ਹੈਗਾ।
ਹਾਂ ਬਈ ਸਹੀ ਹੋ ਗਈ ਹੈ ਗਾਂ, ਜਿਵੇਂ ਡੋਲੇ ਮਾਰਦੀ ਸੀ ਉਹ ਕੰਡੀਸ਼ਨ ਨਹੀਂ ਰਹੇਗੀ ਹੁਣ। ਤੇ ਇਹ ਚੀਜ਼ ਦਾ ਧਿਆਨ ਤੁਸੀਂ ਖਾਸ ਕਰ ਰੱਖੋ ਜੀ, ਆ ਗਰਮੀ 'ਚ ਹੁਣ ਗਿਲਟੀਆਂ ਦੇ ਬਹੁਤ ਚਾਂਸ ਰਹਿੰਦੇ ਆ ਪਸ਼ੂਆਂ ਨੂੰ। ਜੇ ਤੁਹਾਡੇ ਪਸ਼ੂ ਨੂੰ ਬੁਖਾਰ ਹੁੰਦਾ ਤੇ ਮਿੱਟੀ ਖਾਣ ਲੱਗ ਗਿਆ ਤਾਂ ਇਮੀਡੀਏਟਲੀ ਜਿਹੜਾ ਡਾਕਟਰ ਤੁਹਾਡੇ ਆਉਂਦਾ ਜੀ ਉਹਦੇ ਨਾਲ ਸੰਪਰਕ ਕਰੋ, ਠੀਕ ਆ। ਕਨਫਰਮ ਆ ਵੀ ਪਸ਼ੂ ਦੇ ਗਿਲਟੀਆਂ ਬਣ ਚੁੱਕੀਆਂ ਜੀ, ਜਿਹੜਾ ਪਸ਼ੂ ਮਿੱਟੀ ਖਾਣ ਲੱਗ ਗਿਆ ਤੇ ਤਿੰਨ ਚਾਰ ਦਿਨ ਉਹਨੂੰ ਬੁਖਾਰ ਰਹਿ ਚੁੱਕਿਆ, ਠੀਕ ਆ। ਉਦੋਂ ਤੁਸੀਂ ਪੂਰੀ ਸਾਵਧਾਨੀ ਨਾਲ ਪਸ਼ੂ ਨੂੰ ਆਇਰਨ ਟੌਨਿਕ ਸ਼ੁਰੂ ਕਰ ਦਿਓ ਜੀ ਤੇ ਬੂਟਾਲੈਕਸ ਇੰਜੈਕਸ਼ਨ ਲਾ ਦਿਓ, ਠੀਕ ਹੈ। ਇਹ ਕੰਡੀਸ਼ਨ ਬਹੁਤ ਆਊਗੀ ਹੁਣ ਗਾਂ। ਰੈੱਡ ਵਾਟਰ ਦੇ ਕੇਸ ਵੀ ਚੱਲ ਰਹੇ ਆ, ਤੁਹਾਨੂੰ ਅੱਗੇ ਵੀ ਵੀਡੀਓ ਪਾਈ ਸੀਗੀ, ਹੁਣ ਵੱਛੀ ਰੈੱਡ ਵਾਟਰ ਮੈਲਾ ਮੂਤ ਗਈ ਸੀਗੀ ਜੀ। ਇਹਦੇ 'ਚ ਵੀ ਗਿਲਟੀਆਂ 'ਚ ਵੀ ਪਸ਼ੂ ਮੈਲਾ ਮੂਤ ਜਾਂਦਾ। ਜਦੋਂ ਪਸ਼ੂ ਇੱਕ ਵਾਰੀ ਅਨੀਮਿਕ ਹੋ ਗਿਆ, ਦੋ ਤਿੰਨ ਗ੍ਰਾਮ ਤੋਂ ਖੂਨ ਘਟ ਗਿਆ, ਫੇਰ ਚਾਂਸ ਨਹੀਂ ਰਹਿੰਦੇ ਜੀ ਪਸ਼ੂ ਦੇ। ਤਿੰਨ ਗ੍ਰਾਮ ਤੱਕ ਜੇ ਖੂਨ ਆ ਜੇ ਫਿਰ ਪਸ਼ੂ ਦੇ ਬਚਣ ਦੇ ਚਾਂਸ ਨਹੀਂ ਰਹਿੰਦੇਗੇ। ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।